ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਸਾਰਿਆਂ ਦਾ ਆਪਣੇ YouTube ਦੇ ਲਾਈਵ ਸੈਸ਼ਨ ਦੇ ਵਿੱਚ। ਤੇ ਅੱਜ ਆਪਾਂ ਕਰਨ ਲੱਗੇ ਹਾਂ ਜੀ ਈਸ਼ਵਰ ਚੰਦਰ ਨੰਦਾ ਦਾ ਐਮ ਸੀ ਕਿਊਜ਼ ਦਾ ਭਾਗ ਦੂਜਾ, ਨਾਟਕਕਾਰ ਤੇ ਇਕਾਂਗੀਕਾਰ ਆਈ ਸੀ ਨੰਦਾ ਐਮ ਸੀ ਕਿਊਜ਼ ਭਾਗ ਦੂਜਾ। ਹਾਂਜੀ, ਸੋ ਸਵਾਗਤ ਹੈ ਜੀ ਸਭ ਦਾ, ਤੇ ਕਲਾਸ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ ਤਾਂ ਜੋ ਸਾਰੇ ਜਣੇ ਟਾਈਮ ਨਾਲ ਜੁੜ ਸਕਣ। ਤੇ ਇੱਕ ਆਡੀਓ ਵੀਡੀਓ ਦੀ ਕਨਫਰਮੇਸ਼ਨ ਦੇ ਦਿਓ ਜੀ ਕਿ ਕਲਾਸ ਹੈ ਠੀਕ ਚੱਲ ਰਹੀ ਹੈ। ਤੇ ਜੇ ਸਭ ਕੁਝ ਠੀਕ ਹੈ ਤਾਂ ਫਿਰ ਆਪਾਂ ਵਧਦੇ ਹਾਂ ਜੀ ਆਪਣੇ ਪ੍ਰਸ਼ਨਾਂ ਵੱਲ। ਹਾਂਜੀ ਜੀ, ਬਿਲਕੁਲ। ਸਤਿ ਸ਼੍ਰੀ ਅਕਾਲ ਜੀ ਪਰਮ ਜੀ, ਸਤਿ ਸ਼੍ਰੀ ਅਕਾਲ ਕੀਤ, ਪ੍ਰੀਤ ਜੀ, ਸ਼ਹਿਬਾਜ਼ ਜੀ, ਪਰਮਜੀਤ ਜੀ, ਸਭ ਨੂੰ ਸਤਿ ਸ਼੍ਰੀ ਅਕਾਲ। ਤਾਂ ਆਪਾਂ ਵਿਦਇਨ ਵਨ ਮਿੰਟ ਹੈ ਜੀ ਜਿਹੜਾ ਉਹ ਸ਼ੁਰੂ ਕਰਦੇ ਹਾਂ ਜੀ। Within one minute. ਹਾਂਜੀ, ਗੁਰਦੱਤ ਜੀ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਸਤਿ ਸ਼੍ਰੀ ਅਕਾਲ, ਦੀਪ ਜੀ ਸਤਿ ਸ਼੍ਰੀ ਅਕਾਲ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਹਾਂਜੀ, ਤਾਂ ਸ਼ੁਰੂ ਕਰਦੇ ਹਾਂ ਜੀ ਆਪਣੀ ਅੱਜ ਦੀ ਕਲਾਸ ਤੇ ਵੱਧਦੇ ਹਾਂ ਜੀ ਆਪਣੇ ਅੱਜ ਦੀ ਕਲਾਸ ਦੇ ਪਹਿਲੇ ਪ੍ਰਸ਼ਨ ਵੱਲ, ਜੋ ਕਿ ਹੈ ਇਕੱਤੀਵਾਂ ਪ੍ਰਸ਼ਨ। ਕੱਲ੍ਹ ਵਾਲੀ ਕਲਾਸ ਦੇ ਵਿੱਚ ਆਪਾਂ ਜਿਹੜੇ ਤੀਹ ਪ੍ਰਸ਼ਨ ਹੈ ਉਹ ਡਿਸਕਸ ਕਰ ਚੁੱਕੇ ਹਾਂ ਜੀ। ਹਾਂਜੀ, ਆਪਣੀ ਅੱਜ ਦੀ ਕਲਾਸ ਦਾ ਪਹਿਲਾ ਪ੍ਰਸ਼ਨ, ਪ੍ਰਸ਼ਨ ਨੰਬਰ ਇਕੱਤੀ, ਈਸ਼ਵਰ ਚੰਦਰ ਨੰਦਾ ਨੇ ਕਿਹੜੇ ਕਾਲਜ ਵਿੱਚ ਅੰਗਰੇਜ਼ੀ ਦੇ ਲੈਕਚਰਾਰ ਵਜੋਂ ਕਾਰਜ ਕੀਤਾ? ਆਪਸ਼ਨ ਏ ਸਰਕਾਰੀ college Multan, B Dayal Singh college Lahore, C F C college Lahore ਤੇ ਡੀ ਏ ਅਤੇ ਬੀ ਦੋਵੇਂ। ਹਾਂਜੀ, ਪ੍ਰਸ਼ਨ ਨੰਬਰ ਇਕੱਤੀ ਦੇ ਲਈ ਉੱਤਰ ਦੇ ਦਿਓ ਜੀ। ਜੀ ਮਿੰਨੀ ਮਨੀਸ਼ਾ ਜੀ ਸਤਿ ਸ਼੍ਰੀ ਅਕਾਲ। ਹਾਂਜੀ, ਸੋ ਜਿਨ੍ਹਾਂ ਨੇ ਉੱਤਰ ਇਕੱਤੀ ਦਾ ਬੀ ਕੀਤਾ ਹੈ ਜੀ ਉਹ ਬਿਲਕੁਲ ਸਹੀ ਹੈ। ਦਿਆਲ ਸਿੰਘ ਕਾਲਜ ਲਾਹੌਰ ਦੇ ਵਿੱਚ ਉਹਨਾਂ ਨੇ ਅੰਗਰੇਜ਼ੀ ਦੇ ਲੈਕਚਰਰ ਵਜੋਂ ਕੰਮ ਕੀਤਾ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ ਬੱਤੀ, ਸੋਸ਼ਲ ਸਰਕਲ ਨਾਟਕ ਕਦੋਂ ਲਿਖਿਆ ਗਿਆ? ਆਪਸ਼ਨ ਏ ਹੈ ਜੀ ਉੱਨੀ ਸੌ ਵੀਹ, ਬੀ ਉੱਨੀ ਸੌ ਪੱਚੀ, ਸੀ ਉੱਨੀ ਸੌ ਤਰਵੰਜਾ ਤੇ ਡੀ ਉੱਨੀ ਸੌ ਸੱਠ। ਹਾਂਜੀ, ਪ੍ਰਸ਼ਨ ਨੰਬਰ ਬੱਤੀ ਦੇ ਲਈ ਉੱਤਰ ਦੇ ਦਿਓ ਜੀ। ਜੀ, ਸੋ ਕੀ ਉੱਤਰ ਬਣਦਾ ਹੈ ਜੀ ਇਸ ਦਾ? ਹਾਂਜੀ, ਸੋ ਜਿਨ੍ਹਾਂ ਨੇ ਉੱਤਰ ਕੀਤਾ ਹੈ ਜੀ ਸੀ ਉੱਨੀ ਸੌ ਤਰਵੰਜਾ, ਬਿਲਕੁਲ ਸਹੀ ਆਨਸਰ ਹੈ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ ਤੇਤੀ, ਕਿਹੜੇ ਨਾਟਕ ਵਿੱਚ ਬਰਤਾਨਵੀ ਸਮਾਜ ਅਧੀਨ ਪੈਦਾ ਹੋਏ ਸ਼ਾਹੂਕਾਰਾਂ ਦੇ ਕਿੱਤੇ ਸੰਬੰਧੀ ਸਰਮਾਏਦਾਰੀ ਵਿਕਾਸ ਦਾ ਜ਼ਿਕਰ ਹੈ? ਆਪਸ਼ਨ ਏ ਸੁਭੱਦਰਾ, ਬੀ ਵਾਰਘਰ, ਸੀ ਸਾਮੂ ਸ਼ਾਹ ਤੇ ਡੀ ਸੋਸ਼ਲ ਸਰਕਲ। ਹਾਂਜੀ, ਪ੍ਰਸ਼ਨ ਨੰਬਰ ਤੇਤੀ ਦੇ ਲਈ ਉੱਤਰ ਕਰ ਦਿਓ ਜੀ। ਹਾਂਜੀ, ਸੋ ਕੀ ਉੱਤਰ ਹੈ ਜੀ ਇਸਦਾ? ਪ੍ਰਸ਼ਨ ਨੰਬਰ ਤੇਤੀ। ਸੋ ਜਿਨ੍ਹਾਂ ਨੇ ਇੱਥੇ ਉੱਤਰ ਸੀ ਕੀਤਾ ਹੈ ਜੀ ਬਿਲਕੁਲ ਸਹੀ ਹੈ ਕਿ ਸ਼ਾਮੂ ਸ਼ਾਹ ਦੇ ਵਿੱਚ ਇਹ ਸਾਰਾ ਕੁਝ ਉਹਨਾਂ ਨੇ ਪੇਸ਼ ਕੀਤਾ ਹੈ, ਸਰਮਾਏਦਾਰੀ ਵਿਕਾਸ ਦਾ ਜਿਹੜਾ ਜ਼ਿਕਰ ਹੈ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ ਚੌਂਤੀ, ਈਸ਼ਵਰ ਚੰਦਰ ਨੰਦਾ ਨੇ ਉੱਨੀ ਸੌ ਤੇਰਾਂ ਤੋਂ ਉੱਨੀ ਸੌ ਛਿਆਹਠ ਤੱਕ ਦਾ ਜੀਵਨ ਕਿਸ ਦੀ ਝੋਲੀ ਪਾਇਆ? ਆਪਸ਼ਨ ਏ ਪੰਜਾਬੀ ਕਵਿਤਾ, ਬੀ ਪੰਜਾਬੀ ਨਾਵਲ, ਸੀ ਪੰਜਾਬੀ ਨਾਟਕ ਤੇ ਰੰਗ ਰੰਗਮੰਚ, ਡੀ ਪੰਜਾਬੀ ਗਦ ਸਾਹਿਤ। ਹਾਂਜੀ, ਪ੍ਰਸ਼ਨ ਨੰਬਰ ਚੌਂਤੀ ਦੇ ਲਈ ਉੱਤਰ ਦੇ ਦਿਓ ਜੀ।
ਜੀ। ਅਮਨ ਜੀ, ਸਤਿ ਸ਼੍ਰੀ ਅਕਾਲ। ਹਾਂਜੀ, ਸੋ ਜਿਨ੍ਹਾਂ ਨੇ ਪ੍ਰਸ਼ਨ ਨੰਬਰ ਚੌਂਤੀ ਦੇ ਲਈ ਉੱਤਰ ਕੀਤਾ ਹੈ ਜੀ ਸੀ, ਉਹ ਬਿਲਕੁਲ ਸਹੀ ਹਨ। ਹਰਪ੍ਰੀਤ ਜੀ, ਸਤਿ ਸ਼੍ਰੀ ਅਕਾਲ। ਅਮਨ ਜੀ, ਕਲਾਸ ਬਸ ਚੌਥੇ ਪ੍ਰਸ਼ਨ ਤੇ ਆ, ਤਿੰਨ ਪ੍ਰਸ਼ਨ ਹੀ ਲੰਘਿਆ, ਹੁਣੇ ਹੀ ਸ਼ੁਰੂ ਕੀਤੀ ਹੈ ਜੀ। ਸੋ ਪ੍ਰਸ਼ਨ ਨੰਬਰ ਚੌਂਤੀ ਦੇ ਲਈ ਸੀ ਆਪਸ਼ਨ ਬਿਲਕੁਲ ਸਹੀ ਹੈ, ਈਸ਼ਵਰ ਚੰਦਰ ਨੰਦਾ। ਪੰਜਾਬੀ ਨਾਟਕ ਤੇ ਰੰਗਮੰਚ ਨੂੰ ਉਹਨਾਂ ਨੇ ਆਪਣਾ ਸਮਾਂ ਦਿੱਤਾ ਉੱਨੀ ਸੌ ਤੇਰਾਂ ਤੋਂ ਉੱਨੀ ਸੌ ਛਿਆਹਠ। ਨਹੀਂ ਜੀ, ਕਲਾਸਾਂ ਤਾਂ ਆਪਾਂ ਬਹੁਤ ਲਗਾ ਚੁੱਕੇ ਹਾਂ ਜੀ, ਫਸਟ ਤਾਂ ਨਹੀਂ। ਹਾਂਜੀ, ਪ੍ਰਸ਼ਨ ਨੰਬਰ ਪੈਂਤੀ, ਸ਼ਾਮੂ ਸ਼ਾਹ ਨਾਟਕ ਵਿੱਚ ਮੂਲ ਰੂਪ ਵਿੱਚ ਕਿਸ ਸਮੱਸਿਆ ਨੂੰ ਪੇਸ਼ ਕੀਤਾ ਗਿਆ ਹੈ? ਆਪਸ਼ਨ ਏ ਪਿਆਰ ਵਿਆਹ, ਬੀ ਕਰਜ਼ੇ ਦੀ ਸਮੱਸਿਆ, ਸੀ ਭ੍ਰਿਸ਼ਟਾਚਾਰ ਤੇ ਡੀ ਵਹਿਮ ਭਰਮ। ਹਾਂਜੀ, ਪ੍ਰਸ਼ਨ ਨੰਬਰ ਪੈਂਤੀ ਦੇ ਲਈ ਉੱਤਰ ਦੇ ਦਿਓ ਜੀ। ਜੀ, ਕਿ ਸ਼ਾਮੂ ਸ਼ਾਹ ਨਾਟਕ ਦੇ ਵਿੱਚ ਮੂਲ ਰੂਪ ਦੇ ਵਿੱਚ ਸਮੱਸਿਆ ਕਿਹੜੀ ਹੈ? ਸੋ ਜਿਨ੍ਹਾਂ ਨੇ ਉੱਤਰ ਦਿੱਤਾ ਹੈ ਜੀ ਬੀ ਬਿਲਕੁਲ ਸਹੀ ਹੈ ਕਿ ਕਰਜ਼ੇ ਦੀ ਸਮੱਸਿਆ ਨੂੰ ਪੇਸ਼ ਕੀਤਾ ਗਿਆ ਹੈ ਇਸ ਵਿੱਚ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ ਛੱਤੀ। ਪ੍ਰਸ਼ਨ ਹੈ ਜੀ, ਨੋਰਾ ਰਿਚਰਡ ਕਿਸ ਦੇਸ਼ ਦੀ ਰਹਿਣ ਵਾਲੀ ਸੀ? Option A Ireland, B America, C England ਤੇ ਡੀ ਜਰਮਨੀ। ਹਾਂਜੀ, ਪ੍ਰਸ਼ਨ ਨੰਬਰ ਛੱਤੀ ਦੇ ਲਈ ਉੱਤਰ ਦੇ ਦਿਓ ਜੀ। ਜੀ, ਕਿ ਉਹ ਕਿੱਥੋਂ ਦੇ ਰਹਿਣ ਵਾਲੇ ਸਨ? ਸੋ ਇੱਥੇ ਜਿਨ੍ਹਾਂ ਨੇ ਪ੍ਰਸ਼ਨ ਨੰਬਰ ਛੱਤੀ ਦੇ ਲਈ ਉੱਤਰ ਏ ਕੀਤਾ ਹੈ ਜੀ, ਬਿਲਕੁਲ ਸਹੀ ਹੈ, ਆਇਰਲੈਂਡ ਦੇ ਰਹਿਣ ਵਾਲੇ ਸੀ ਜੀ ਨੋਰਾ ਰਿਚਰਡ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ ਸੈਂਤੀ। ਹਾਂਜੀ, ਈਸ਼ਵਰ ਚੰਦਰ ਨੰਦਾ ਨੂੰ ਉੱਨੀ ਸੌ ਵੀਹ ਵਿੱਚ ਕਿਸ ਕਮਿਸ਼ਨ ਰਾਹੀਂ ਸਰਕਾਰੀ ਸੇਵਾ ਲਈ ਚੁਣਿਆ ਗਿਆ? Option A State Public Service Commission, B Union Public Service Commission, C Punjab Public Service Commission ਤੇ ਡੀ ਪੰਜਾਬ ਸਿਵਲ ਸਰਵਿਸਿਜ਼। ਹਾਂਜੀ, ਪ੍ਰਸ਼ਨ ਨੰਬਰ ਸੈਂਤੀ ਦੇ ਲਈ ਉੱਤਰ ਦੇ ਦਿਓ ਜੀ। ਹਾਂਜੀ, ਸੋ ਇੱਥੇ ਜਿਨ੍ਹਾਂ ਨੇ ਉੱਤਰ ਸੀ ਕੀਤਾ ਹੈ ਜੀ, ਬਿਲਕੁਲ ਸਹੀ ਹਨ, ਪੰਜਾਬ ਪਬਲਿਕ ਸਰਵਿਸ ਕਮਿਸ਼ਨ ਦੁਆਰਾ ਉਹਨਾਂ ਨੂੰ ਚੁਣਿਆ ਗਿਆ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ ਅਠੱਤੀ।
ਜਿੰਨ ਇਕਾਂਗੀ ਕਿਸ ਸਮੱਸਿਆ ਨੂੰ ਪੇਸ਼ ਕਰਦੀ ਹੈ? ਆਪਸ਼ਨ ਏ ਕਰਜ਼ਾ, ਬੀ ਵਹਿਮ ਭਰਮ, ਪਖੰਡੀ ਸਿਆਣਿਆਂ ਦੀ ਠੱਗੀ, ਬੇਰੁਜ਼ਗਾਰੀ ਜਾਂ ਦਲਿਤ ਸਮੱਸਿਆ। ਹਾਂਜੀ, ਪ੍ਰਸ਼ਨ ਨੰਬਰ ਅਠੱਤੀ ਦੇ ਲਈ ਉੱਤਰ ਦੇ ਦਿਓ ਜੀ ਕਿ ਕਿਸ ਸਮੱਸਿਆ ਨੂੰ ਪੇਸ਼ ਕਰਦੀ ਹੈ ਜੀ ਇਹ। ਸੋ ਇੱਥੇ ਜਿਨ੍ਹਾਂ ਦਾ ਉੱਤਰ ਅਠੱਤੀ ਦੇ ਲਈ ਬੀ ਆ ਰਿਹਾ ਹੈ ਜੀ, ਬਿਲਕੁਲ ਸਹੀ ਹੈ ਕਿ ਵਹਿਮ, ਪੂਜਾ, ਪਖੰਡ, ਸਿਆਣਿਆਂ ਦੀ ਠੱਗੀ ਨੂੰ ਇਹ ਇਕਾਂਗੀ ਪੇਸ਼ ਕਰਦੀ ਹੈ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ ਉਨਤਾਲੀ। ਜੀ, ਪ੍ਰਸ਼ਨ ਨੰਬਰ ਉਨਤਾਲੀ ਹੈ, ਈਸ਼ਵਰ ਚੰਦਰ ਨੰਦਾ ਦੇ ਨਾਟਕਾਂ ਦਾ ਮੁੱਖ ਪਾਤਰ ਕਿਹੜਾ ਵਰਗ ਹੈ? ਆਪਸ਼ਨ ਏ ਸ਼ਾਹੂਕਾਰ ਵਰਗ, ਬੀ ਜ਼ਮੀਨਦਾਰ ਵਰਗ, ਸੀ ਅਧਿਆਪਕ ਵਰਗ ਤੇ ਡੀ ਪੇਂਡੂ ਲੋਕ। ਹਾਂਜੀ, ਬੇਬੇ ਰਾਮ ਭੰਜਨੀ ਦਾ ਵੀ ਇਹੀ ਵਿਸ਼ਾ ਹੈ ਜੀ, ਬਿਲਕੁਲ। ਸੋ ਪ੍ਰਸ਼ਨ ਨੰਬਰ ਉਨਤਾਲੀ ਦੇ ਲਈ ਉੱਤਰ ਦੇ ਦਿਓ ਜੀ। ਸੋ ਇੱਥੇ ਜਿਨ੍ਹਾਂ ਦਾ ਉੱਤਰ ਆਇਆ ਹੈ ਜੀ ਡੀ, ਬਿਲਕੁਲ ਸਹੀ ਹਨ ਕਿ ਪੇਂਡੂ ਲੋਕ ਹੈ ਜਿਹੜੇ ਉਹਨਾਂ ਦੇ ਨਾਟਕਾਂ ਦੇ ਮੁੱਖ ਪਾਤਰ ਰਹੇ ਪੇਂਡੂ ਲੋਕਾਂ ਦੇ ਵਿੱਚੋਂ ਹੀ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ ਚਾਲੀ, ਈਸ਼ਵਰ ਚੰਦਰ ਨੰਦਾ ਨੇ ਆਪਣੀ ਮੁੱਢਲੀ ਸਿੱਖਿਆ ਕਿੱਥੋਂ ਪਾਸ ਕੀਤੀ? Option A Dyal Singh College Lahore, B Government High School Gurdaspur, C F S C College Lahore ਜਾਂ ਡੀ ਆਕਸਫੋਰਡ ਯੂਨੀਵਰਸਿਟੀ। ਹਾਂਜੀ, ਪ੍ਰਸ਼ਨ ਨੰਬਰ ਚਾਲੀ ਦੇ ਲਈ ਉੱਤਰ ਦੇ ਦਿਓ ਜੀ ਕਿ ਉਹਨਾਂ ਨੇ ਕਿੱਥੋਂ ਆਪਣੀ ਜਿਹੜੀ ਮੁੱਢਲੀ ਸਿੱਖਿਆ ਉਹ ਪ੍ਰਾਪਤ ਕੀਤੀ, ਕਾਲਜ ਤੋਂ ਜਾਂ ਸਕੂਲ ਤੋਂ ਜਾਂ ਫਿਰ। ਸੋ ਚਾਲੀ ਦਾ ਉੱਤਰ ਬੀ ਕਰਨ ਵਾਲੇ ਬਿਲਕੁਲ ਸਹੀ ਹਨ, ਗਵਰਨਮੈਂਟ ਹਾਈ ਸਕੂਲ ਗੁਰਦਾਸਪੁਰ ਤੋਂ ਉਹਨਾਂ ਨੇ ਆਪਣੀ ਮੁੱਢਲੀ ਸਿੱਖਿਆ ਹਾਸਲ ਕੀਤੀ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ ਇਕਤਾਲੀ। ਪ੍ਰਸ਼ਨ ਨੰਬਰ ਇਕਤਾਲੀ ਹੈ ਜੀ, ਸੁਭੱਦਰਾ ਨਾਟਕ ਦਾ ਮੁੱਖ ਵਿਸ਼ਾ ਕੀ ਹੈ? ਆਪਸ਼ਨ ਏ ਬਾਲ ਵਿਆਹ, ਬੀ ਕਰਜ਼ੇ ਦੀ ਸਮੱਸਿਆ, ਸੀ ਵਿਧਵਾ ਵਿਆਹ ਦੀ ਸਮੱਸਿਆ, ਡੀ ਭ੍ਰਿਸ਼ਟਾਚਾਰ। ਹਾਂਜੀ, ਪ੍ਰਸ਼ਨ ਨੰਬਰ ਇਕਤਾਲੀ ਦੇ ਲਈ ਉੱਤਰ ਦੇ ਦਿਓ ਜੀ। ਜੀ ਕਿ ਕਿਸ ਵਿਸ਼ੇ ਨਾਲ ਸੰਬੰਧਿਤ ਹੈ? ਸੋ ਇਕਤਾਲੀ ਦਾ ਸੀ ਕਰਨ ਵਾਲੇ ਬਿਲਕੁਲ ਸਹੀ ਹਨ, ਵਿਧਵਾ ਵਿਆਹ ਦੀ ਸਮੱਸਿਆ ਨਾਲ ਸੰਬੰਧਿਤ ਹੈ ਸੁਭੱਦਰਾ ਨਾਟਕ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ ਬਿਆਲੀ, ਸ਼ਾਮੂ ਸ਼ਾਹ ਕਿਸ ਵਿਧਾ ਦੀ ਰਚਨਾ ਹੈ? ਆਪਸ਼ਨ ਏ ਪੂਰਾ ਨਾਟਕ, ਬੀ ਇਕਾਂਗੀ, ਸੀ ਨਾਵਲ ਜਾਂ ਡੀ ਕਵਿਤਾ। ਹਾਂਜੀ, ਪ੍ਰਸ਼ਨ ਨੰਬਰ ਬਿਆਲੀ ਦੇ ਲਈ ਉੱਤਰ ਦੇ ਦਿਓ ਜੀ। ਜੀ ਸੋ ਇੱਥੇ ਉੱਤਰ ਜਿਨ੍ਹਾਂ ਨੇ ਏ ਕੀਤਾ ਹੈ ਜੀ ਬਿਲਕੁਲ ਸਹੀ ਹੈ ਕਿ ਪੂਰਾ ਨਾਟਕ ਹੈ ਜੀ ਸ਼ਾਮੂ ਸ਼ਾਹ, ਪੂਰਾ ਨਾਟਕ ਹੈ, ਅਨੁਵਾਦਕ ਨਾਟਕ ਹੈ। ਹਾਂਜੀ ਬਿਲਕੁਲ, ਸ਼ੇਕਸਪੀਅਰ ਦੇ ਨਾਟਕ ਦਾ ਮਰਚੈਂਟ ਆਫ ਵੀਨਸ ਦਾ ਜਿਹੜਾ ਹੈ ਉਹ ਅਨੁਵਾਦ ਹੈ ਸ਼ਾਮੂ ਸ਼ਾਹ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ ਤਰਤਾਲੀ, ਕਿਹੜੇ ਸਾਲ ਵਿੱਚ ਝਲਕਾਰੇ ਇਕਾਂਗੀ ਸੰਗ੍ਰਹਿ ਪ੍ਰਕਾਸ਼ਿਤ ਹੋਇਆ? ਆਪਸ਼ਨ ਏ ਉੱਨੀ ਸੌ ਤਰਵੰਜਾ, ਬੀ ਉੱਨੀ ਸੌ ਇਕਵੰਜਾ, ਸੀ ਉੱਨੀ ਸੌ ਛਿਆਹਠ ਤੇ ਡੀ ਉੱਨੀ ਸੌ ਵੀਹ। ਹਾਂਜੀ, ਪ੍ਰਸ਼ਨ ਨੰਬਰ ਤਰਤਾਲੀ ਦੇ ਲਈ ਉੱਤਰ ਦੇ ਦਿਓ ਜੀ। ਹਾਂਜੀ, ਸੋ ਇੱਥੇ ਜਿਨ੍ਹਾਂ ਨੇ ਉੱਤਰ ਕੀਤਾ ਹੈ ਜੀ ਬੀ, ਉਹ ਬਿਲਕੁਲ ਸਹੀ ਹਨ ਕਿ ਉੱਨੀ ਸੌ ਇਕਵੰਜਾ ਈਸਵੀ ਦੇ ਵਿੱਚ ਜਿਹੜਾ ਝਾਲੇ ਝਲਕਾਰੇ ਇਕਾਂਗੀ ਸੰਗ੍ਰਹਿ ਉਹ ਪ੍ਰਕਾਸ਼ਿਤ ਹੁੰਦਾ ਹੈ, ਲਿਸ਼ਕਾਰੇ ਤਰਵੰਜਾ ਦੇ ਵਿੱਚ ਤੇ ਚਮਕਾਰੇ ਉੱਨੀ ਸੌ ਛਿਆਹਠ ਈਸਵੀ ਦੇ ਵਿੱਚ। ਇਹ ਤਿੰਨ ਉਹਨਾਂ ਦੇ ਇਕਾਂਗੀ ਸੰਗ੍ਰਹਿ ਤੇ ਤਿੰਨ ਇੱਦਾਂ ਸਾਲ ਹਨ ਜੀ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ ਚੁਤਾਲੀ, ਈਸ਼ਵਰ ਚੰਦਰ ਨੰਦਾ ਨੇ ਬੀ ਏ ਆਨਰਜ਼ ਕਿੱਥੋਂ ਕੀਤੀ? Option A F C college Lahore, B Oxford University, C government college Multan ਤੇ ਡੀ ਦਿਆਲ ਸਿੰਘ ਕਾਲਜ ਲਾਹੌਰ। ਹਾਂਜੀ, ਪ੍ਰਸ਼ਨ ਨੰਬਰ ਚੁਤਾਲੀ ਦੇ ਲਈ ਉੱਤਰ ਦੇ ਦਿਓ ਜੀ ਕਿ ਉਹਨਾਂ ਨੇ ਬੀ ਏ ਆਨਰਜ਼ ਦੀ ਡਿਗਰੀ ਕਿੱਥੋਂ ਕੀਤੀ ਜੀ। ਸੋ ਇੱਥੇ ਆਪਣੇ ਕੋਲੇ ਦੋ ਉੱਤਰ ਬਣ ਰਹੇ ਹਨ ਜੀ, ਇੱਕ ਅੱਧੇ ਨੇ ਕੀਤਾ ਹੈ ਐਫ ਸੀ ਕਾਲਜ ਲਾਹੌਰ ਤੇ ਅੱਧੇ ਨੇ ਕੀਤਾ ਹੈ ਜੀ ਆਪਣਾ ਦਿਆਲ ਸਿੰਘ ਕਾਲਜ ਲਾਹੌਰ। ਸੋ ਮੇਰੇ ਹਿਸਾਬ ਦੇ ਨਾਲ ਉੱਤਰ ਏ ਬਣਦਾ ਹੈ ਜੀ, ਐਫ ਸੀ ਕਾਲਜ ਲਾਹੌਰ ਤੋਂ ਉਹਨਾਂ ਨੇ ਜਿਹੜੀ ਹੈ ਈਸ਼ਵਰ ਚੰਦਰ ਨੰਦਾ ਨੇ ਬੀ ਏ ਆਨਰਜ਼ ਦੀ ਡਿਗਰੀ ਕੀਤੀ। ਸੋ ਆਪਸ਼ਨ ਏ ਕਰੈਕਟ ਹੈ ਜੀ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ ਪੰਤਾਲੀ, ਮੌਨਧਾਰੀ ਇਕਾਂਗੀ ਕਿਸ ਉੱਤੇ ਵਿਅੰਗ ਹੈ? ਆਪਸ਼ਨ ਏ ਵਹਿਮਾਂ ਭਰਮਾਂ, ਬੀ ਪੇਂਡੂ ਜੀਵਨ, ਸੀ ਕਰਮਚਾਰੀ ਵਰਗ ਦੀਆਂ ਲਾਲਸਾਵਾਂ, ਹੇਰਾ ਫੇਰੀਆਂ ਤੇ ਫਜ਼ੂਲ ਖਰਚਿਆਂ ਤੇ ਡੀ ਦਲਿਤ ਵਰਗ। ਹਾਂਜੀ, ਪ੍ਰਸ਼ਨ ਨੰਬਰ ਸੀ ਦੇ ਲਈ ਉੱਤਰ ਕਰ ਦਿਓ ਜੀ। ਪੰਤਾਲੀ, ਇੱਕ ਮਿੰਟ ਜੀ, ਪੰਤਾਲੀ ਦਾ ਉੱਤਰ ਕਰ ਦਿਓ, ਫਿਰ ਆਪਾਂ ਦੁਬਾਰਾ ਚੈੱਕ ਕਰ ਲੈਂਦੇ ਹਾਂ ਜੀ, ਇੱਕ ਮਿੰਟ। ਹਾਂਜੀ, ਸੋ ਪੰਤਾਲੀ ਦੇ ਲਈ ਜਿਨ੍ਹਾਂ ਨੇ ਉੱਤਰ ਸੀ ਕੀਤਾ ਹੈ ਜੀ ਬਿਲਕੁਲ ਸਹੀ ਹੈ, ਕਰਮਚਾਰੀ ਵਰਗ ਦੀਆਂ ਲਾਲਸਾਵਾਂ, ਹੇਰਾ ਫੇਰੀਆਂ ਤੇ ਫਜ਼ੂਲ ਖਰਚਿਆਂ ਦੇ ਉੱਪਰ ਹੈ ਜੀ। ਸੋ ਪ੍ਰਸ਼ਨ ਨੰਬਰ ਚੁਤਾਲੀ ਦੇ ਆਨਸਰ ਦਾ ਹੈ ਜੀ, ਇੱਕ ਮਿੰਟ ਰੁਕੋ, ਆਪਾਂ ਚੈੱਕ ਕਰ ਲੈਂਦੇ ਹਾਂ।
ਹਾਂਜੀ, ਸੋ ਪ੍ਰਸ਼ਨ ਨੰਬਰ ਚੁਤਾਲੀ ਦੇ ਲਈ ਡੀ ਹੀ ਸਹੀ ਆਊਗਾ ਜੀ ਆਨਸਰ। ਸੋ ਸਾਰੇ ਜਣੇ ਸਹੀ ਕਰ ਲਓ ਜੀ ਕਿ ਦਿਆਲ ਸਿੰਘ ਕਾਲਜ ਲਾਹੌਰ ਤੋਂ ਉਹਨਾਂ ਨੇ ਕੀਤਾ ਹੈ ਜੀ ਈਸ਼ਵਰ ਚੰਦਰ ਨੇ ਬੀਏ ਆਨਰਸ ਦੀ ਡਿਗਰੀ। ਸੋ ਡੀ ਸਹੀ ਹੈ ਜੀ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ ਪੰਤਾਲੀ। ਪੰਤਾਲੀ ਕਰ ਲਿਆ ਜੀ, ਛਿਆਲੀ ਵੱਲ ਚੱਲਦੇ ਹਾਂ ਕਿ ਕਿਹੜੇ ਨਾਟਕ ਨੂੰ ਹਰਚਰਨ ਸਿੰਘ ਨੇ ਉੱਨੀ ਸੌ ਇਕਹੱਤਰ ਵਿੱਚ ਸੰਪਾਦਿਤ ਕਰਵਾਇਆ? ਆਪਸ਼ਨ ਏ ਸਾਰੇ ਇਕਾਂਗੀ, ਬੀ ਸਾਰੇ ਦੇ ਸਾਰੇ ਨਾਟਕ, ਸੀ ਕੇਵਲ ਸ਼ਾਮੂ ਸ਼ਾਹ ਤੇ ਡੀ ਸੁਹਾਗ ਅਤੇ ਸੁਭੱਦਰਾ। ਹਾਂਜੀ, ਪ੍ਰਸ਼ਨ ਨੰਬਰ ਛਿਆਲੀ ਦੇ ਲਈ ਉੱਤਰ ਕਰ ਦਿਓ ਜੀ। ਸੋ ਜਿਨ੍ਹਾਂ ਦਾ ਉੱਤਰ ਬੀ ਆਇਆ ਹੈ ਜੀ, ਸਾਰੇ ਦੇ ਸਾਰੇ ਨਾਟਕ, ਬਿਲਕੁਲ ਸਹੀ ਆਨਸਰ ਹੈ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ ਸੰਤਾਲੀ। ਸੰਤ ਸਿੰਘ ਸੇਖੋਂ ਨੇ ਈਸ਼ਵਰ ਚੰਦਰ ਨੰਦਾ ਦੀਆਂ ਕਿੰਨੀਆਂ ਪੁਸਤਕਾਂ ਦਾ ਸੰਪਾਦਨ ਕੀਤਾ? ਆਪਸ਼ਨ ਏ ਇੱਕ, ਬੀ ਦੋ, ਸੀ ਤਿੰਨ ਤੇ ਡੀ ਚਾਰ। ਹਾਂਜੀ, ਪ੍ਰਸ਼ਨ ਨੰਬਰ ਸੰਤਾਲੀ ਦੇ ਲਈ ਉੱਤਰ ਦੇ ਦਿਓ, ਕੀ ਉੱਤਰ ਬਣਦਾ ਹੈ ਜੀ ਇਸ ਦਾ? ਸੋ ਇੱਥੇ ਜਿਨ੍ਹਾਂ ਦਾ ਉੱਤਰ ਆ ਰਿਹਾ ਹੈ ਜੀ ਬੀ, ਬਿਲਕੁਲ ਸਹੀ ਹਨ। ਦੋ ਹੈ ਜਿਹੜੀਆਂ ਉਹਨਾਂ ਨੇ ਗਲਪ ਸਾਹਿਤ ਦਾ ਕੀਤਾ ਸੀ ਜੀ ਸੰਤੋ ਸੰਤ ਸਿੰਘ ਸੇਖੋਂ ਨੇ। ਸੋ ਦੋ ਪੁਸਤਕਾਂ ਆਉਣਗੀਆਂ ਜੀ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ ਅਠਤਾਲੀ। ਈਸ਼ਵਰ ਚੰਦਰ ਨੰਦਾ ਨੂੰ ਕਦੋਂ ਮਹਿਕਮਾ ਪੈਪਸੂ ਵੱਲੋਂ ਸਨਮਾਨਿਤ ਕੀਤਾ ਗਿਆ? ਆਪਸ਼ਨ ਏ ਉੱਨੀ ਸੌ ਛਿਆਹਠ, ਬੀ ਉੱਨੀ ਸੌ ਵੀਹ, ਸੀ ਉੱਨੀ ਸੌ ਤੇਰਾਂ ਤੇ ਡੀ ਉੱਨੀ ਸੌ ਇਕਵੰਜਾ। ਹਾਂਜੀ, ਪ੍ਰਸ਼ਨ ਨੰਬਰ ਅਠਤਾਲੀ ਦੇ ਲਈ ਉੱਤਰ ਦੇ ਦਿਓ ਜੀ। ਜੀ, ਸੋ ਇੱਥੇ ਜਿਨ੍ਹਾਂ ਨੇ ਉੱਤਰ ਡੀ ਕੀਤਾ ਹੈ ਜੀ, ਉੱਨੀ ਸੌ ਇਕਵੰਜਾ ਬਿਲਕੁਲ ਸਹੀ ਹੈ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ ਉਣੰਜਾ।
ਸੋਸ਼ਲ ਸਰਕਲ ਨਾਟਕ ਵਿੱਚ ਕਿਸ ਸ਼੍ਰੇਣੀ ਦੀਆਂ ਖੁਦਗਰਜ਼ੀਆਂ ਨੂੰ ਵਿਸ਼ਾ ਬਣਾਇਆ ਗਿਆ ਹੈ? ਆਪਸ਼ਨ ਏ ਅਮੀਰ ਸ਼੍ਰੇਣੀ, ਬੀ ਪੇਂਡੂ ਸ਼੍ਰੇਣੀ, ਸੀ ਬੁਰਜੂਆ ਸ਼੍ਰੇਣੀ ਤੇ ਡੀ ਸਰਮਾਏਦਾਰੀ ਸ਼੍ਰੇਣੀ। ਹਾਂਜੀ, ਪ੍ਰਸ਼ਨ ਨੰਬਰ ਉਣੰਜਾ ਦੇ ਲਈ ਉੱਤਰ ਕਰ ਦਿਓ। ਹਾਂਜੀ, ਸੋ ਜੀ ਇਹ ਨਾ ਜਿੱਥੋਂ ਆਪਾਂ ਪੜ੍ਹ ਰਹੇ ਹਾਂ ਤੇ ਉੱਥੇ ਉਹਨਾਂ ਨੇ ਦੋ ਪੁਸਤਕਾਂ ਜਿਹੜੀਆਂ ਦਿੱਤੀਆਂ ਹੋਈਆਂ ਨੇ, ਉਹ ਲਿਖਿਆ ਨਹੀਂ ਹੋਇਆ ਜੀ ਕਿਹੜੀਆਂ ਕਿਹੜੀਆਂ ਨੇ, ਸਿਰਫ ਉਹਨਾਂ ਨੇ ਇਹ ਦੱਸਿਆ ਹੋਇਆ ਵੀ ਦੋ ਪੁਸਤਕਾਂ ਦਾ ਜਿਹੜਾ ਹੈ ਵੀ ਮੈਨੂੰ ਨਹੀਂ ਲੱਭਿਆ ਕਿਤੋਂ ਵੀ ਕਿ ਉਹਨਾਂ ਨੇ ਦੱਸਿਆ ਹੋਵੇ ਕਿਤੇ। ਆਪਾਂ ਦੋ ਤਿੰਨ ਬੁੱਕਸ ਦੇ ਵਿੱਚੋਂ ਚੈੱਕ ਕੀਤਾ, ਔਨਲਾਈਨ ਵੀ ਦੇਖਿਆ ਸੀ, ਤੇ ਜੇ ਤੁਹਾਨੂੰ ਵੀ ਕਿਤੋਂ ਲੱਭੇ ਤਾਂ ਮੈਨੂੰ ਵੀ ਜ਼ਰੂਰ ਦੱਸ ਦਿਓ ਜੀ। ਵੀ ਉਹਨਾਂ ਨੇ ਸਿਰਫ ਇੰਨਾ ਮੈਂਸ਼ਨ ਕੀਤਾ ਵੀ ਉਹਨਾਂ ਨੇ ਦੋ ਪੁਸਤਕਾਂ ਦਾ ਸੰਪਾਦਨ ਕਰਵਾਇਆ, ਪਰ ਕਿਹੜੀਆਂ ਕਿਹੜੀਆਂ ਇਹ ਨਹੀਂ ਦੱਸਿਆ ਹੋਇਆ ਜੀ। ਹਾਂਜੀ, ਪ੍ਰਸ਼ਨ ਨੰਬਰ ਉਣੰਜਾ ਦੇ ਲਈ ਜਿਨ੍ਹਾਂ ਨੇ ਉੱਤਰ ਸੀ ਕੀਤਾ ਹੈ ਜੀ, ਬਿਲਕੁਲ ਸਹੀ ਹੈ। ਸੋ ਬੁਰਜੂਆ ਸ਼੍ਰੇਣੀ ਬਿਲਕੁਲ ਸਹੀ ਹੈ। ਓਕੇ ਜੀ, ਆਪਾਂ ਦੋ ਰੀਡ ਕੀਤੀਆਂ ਨੇ ਜੀ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ ਪੰਜਾਹ। ਇਹ ਡੂਮਣੇ ਇਕਾਂਗੀ ਵਿੱਚ ਕਿਸ ਸਮੱਸਿਆ ਦਾ ਨਿਰੂਪਣ ਕੀਤਾ ਗਿਆ ਹੈ? ਆਪਸ਼ਨ ਏ ਪੇਂਡੂ ਜੀਵਨ, ਬੀ ਦਲਿਤ ਸਮੱਸਿਆ, ਸੀ ਸ਼ਹਿਰੀ ਸਮਾਜ ਤੇ ਡੀ ਭ੍ਰਿਸ਼ਟਾਚਾਰ। ਹਾਂਜੀ, ਪ੍ਰਸ਼ਨ ਨੰਬਰ ਪੰਜਾਹ ਦੇ ਲਈ ਉੱਤਰ ਕਰ ਦਿਓ ਜੀ। ਜੀ ਸੋ ਜਿਨ੍ਹਾਂ ਦਾ ਉੱਤਰ ਆ ਰਿਹਾ ਹੈ ਜੀ ਬੀ ਬਿਲਕੁਲ ਸਹੀ ਹੈ, ਦਲਿਤ ਸਮੱਸਿਆ ਨੂੰ ਦੀ ਸਮੱਸਿਆ ਨੂੰ ਪੇਸ਼ ਕੀਤਾ ਗਿਆ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ ਇਕਵੰਜਾ। ਸੋਸ਼ਲ ਸਰਕਲ ਨਾਟਕ ਸੁਧਾਰਵਾਦ ਦੀ ਥਾਂ ਕਿਸ ਰੁਚੀ ਵਾਲਾ ਹੈ? ਆਪਸ਼ਨ ਏ ਰੋਮਾਂਟਿਕ, ਬੀ ਆਲੋਚਨਾਤਮਕ ਯਥਾਰਥਵਾਦ, ਸੀ ਕਾਵਿਕ ਤੇ ਡੀ ਰਾਜਨੀਤਿਕ। ਹਾਂਜੀ, ਪ੍ਰਸ਼ਨ ਨੰਬਰ ਇਕਵੰਜਾ ਦੇ ਲਈ ਉੱਤਰ ਦੇ ਦਿਓ ਜੀ। ਸੋ ਇੱਥੇ ਜਿਨ੍ਹਾਂ ਦਾ ਉੱਤਰ ਆ ਰਿਹਾ ਹੈ ਜੀ ਬੀ ਬਿਲਕੁਲ ਸਹੀ ਹੈ ਕਿ ਆਲੋਚਨਾਤਮਕ ਯਥਾਰਥਵਾਦ ਨੂੰ ਜਿਹੜਾ ਪੇਸ਼ ਕੀਤਾ ਗਿਆ ਹੈ, ਸੁਧਾਰਵਾਦ ਦੀ ਜਗ੍ਹਾ ਤੇ ਆਲੋਚਨਾਤਮਕ ਤੇ ਯਥਾਰਥਵਾਦ ਹੈ ਜੀ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ ਬਵੰਜਾ।
ਕਿਹੜਾ ਇਕਾਂਗੀ ਸ਼ੇਕਸਪੀਅਰ ਦੇ ਮਿਡ ਸਮਰਜ਼ ਨਾਈਟ ਡ੍ਰੀਮਸ ਤੇ ਆਧਾਰਿਤ ਹੈ? ਆਪਸ਼ਨ ਏ ਬਾਬੇ ਘਸੀਟੇ ਦੀ ਨਾਟ ਮੰਡਲੀ, ਬੀ ਸ਼ਾਮੂ ਸ਼ਾਹ, ਸੀ ਮੁਰਾਦ ਤੇ ਡੀ ਜਿੰਨ। ਹਾਂਜੀ, ਪ੍ਰਸ਼ਨ ਨੰਬਰ ਬਵੰਜਾ ਦੇ ਲਈ ਉੱਤਰ ਦੇ ਦਿਓ ਜੀ। ਬਿਲਕੁਲ ਸੌਖਾ ਤੇ ਆਸਾਨ ਪ੍ਰਸ਼ਨ ਹੈ ਜੀ। ਹਾਂਜੀ, ਸੋ ਇਹ ਵੀ ਜਿਹੜਾ ਹੈ ਅਨੁਵਾਦਿਤ ਨਾਟਕ ਹੈ। ਹਾਂਜੀ, ਸੋ ਪ੍ਰਸ਼ਨ ਨੰਬਰ ਬਵੰਜਾ ਦੇ ਲਈ ਉੱਤਰ ਏ ਬਿਲਕੁਲ ਸਹੀ ਹੈ, ਬੀ ਬਾਬੇ ਘਸੀਟੇ ਦੀ ਨਾਟ ਮੰਡਲੀ ਬਿਲਕੁਲ ਸਹੀ ਆਨਸਰ ਹੈ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ ਤਰਵੰਜਾ। ਪੰਜਾਬੀ ਦਾ ਪਹਿਲਾ ਇਕਾਂਗੀ ਨਾਟਕ ਦੁਲਹਨ ਜਾਂ ਸੁਹਾਗ ਕਦੋਂ ਲਿਖਿਆ ਗਿਆ? ਆਪਸ਼ਨ ਏ ਉੱਨੀ ਸੌ ਵੀਹ, ਬੀ ਉੱਨੀ ਸੌ ਉਨੱਤੀ, ਸੀ ਉੱਨੀ ਸੌ ਇਕਵੰਜਾ ਤੇ ਡੀ ਉੱਨੀ ਸੌ ਤੇਰਾਂ। ਹਾਂਜੀ, ਪ੍ਰਸ਼ਨ ਨੰਬਰ ਤਰਵੰਜਾ ਦੇ ਲਈ ਉੱਤਰ ਦੇ ਦਿਓ ਜੀ। ਜੀ, ਸੋ ਇੱਥੇ ਜਿਹੜੇ ਉੱਤਰ ਕਰ ਰਹੇ ਹਨ ਜੀ, ਡੀ ਬਿਲਕੁਲ ਸਹੀ ਹੈ, ਉੱਨੀ ਸੌ ਤੇਰਾਂ ਦੇ ਵਿੱਚ ਲਿਖਿਆ ਗਿਆ ਤੇ ਪਹਿਲਾ ਉਹਨਾਂ ਦਾ ਇਕਾਂਗੀ ਹੈ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ ਚੁਰੰਜਾ। ਸੁਹਾਗ ਇਕਾਂਗੀ ਦਾ ਮੁੱਖ ਵਿਸ਼ਾ ਕੀ ਹੈ? ਆਪਸ਼ਨ ਏ ਵਹਿਮ ਵਹਿਮ ਭਰਮ, ਬੀ ਬਾਲ ਵਿਆਹ ਤੇ ਅਣਜੋੜ ਵਿਆਹ ਦੀ ਸਮੱਸਿਆ, ਸੀ ਬੇਰੁਜ਼ਗਾਰੀ ਤੇ ਡੀ ਭ੍ਰਿਸ਼ਟਾਚਾਰ। ਹਾਂਜੀ, ਪ੍ਰਸ਼ਨ ਨੰਬਰ ਚੁਰੰਜਾ ਦੇ ਲਈ ਉੱਤਰ ਦੇ ਦਿਓ ਜੀ। ਜੀ, ਸੁਹਾਗ ਇਕਾਂਗੀ। ਸੋ ਇੱਥੇ ਜਿਨ੍ਹਾਂ ਨੇ ਉੱਤਰ ਦਿੱਤਾ ਹੈ ਜੀ, ਬੀ ਬਿਲਕੁਲ ਸਹੀ ਹੈ, ਬਾਲ ਵਿਆਹ ਤੇ ਅਣਜੋੜ ਵਿਆਹ ਦੀਆਂ ਸਮੱਸਿਆਵਾਂ। ਇਹ ਜਿਹੜੇ ਆਪਣੇ ਪ੍ਰਾਈਵੇਟ ਸਕੂਲ ਹਨ ਉਹਨਾਂ ਦੇ ਵਿੱਚ ਲੱਗਿਆ ਹੋਇਆ ਕਾਵਿ ਕਥਾ ਸੰਵੇਦਨਾ ਬੁੱਕ ਦੇ ਵਿੱਚ ਈਸ਼ਵਰ ਚੰਦਰ ਨੰਦਾ ਦੀ ਸੁਹਾਗ ਇਕਾਂਗੀ ਉਹਨਾਂ ਨੂੰ ਲੱਗੀ ਹੋਈ ਹੈ, ਨਾਈਨਥ ਟੈਂਥ ਵਾਲਿਆਂ ਨੂੰ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ ਪਚਵੰਜਾ। ਕਿਹੜਾ ਇਕਾਂਗੀ ਸੰਗ੍ਰਹਿ ਉੱਨੀ ਸੌ ਇਕਵੰਜਾ ਵਿੱਚ ਪ੍ਰਕਾਸ਼ਿਤ ਹੋਇਆ ਤੇ ਇਸ ਵਿੱਚ ਚਾਰ ਇਕਾਂਗੀਆਂ ਸਨ? ਆਪਸ਼ਨ ਏ ਲਿਸ਼ਕਾਰੇ, ਬੀ ਝਲਕਾਰੇ, ਸੀ ਚਮਕਾਰੇ ਤੇ ਡੀ ਸੁਭੱਦਰਾ। ਹਾਂਜੀ, ਪ੍ਰਸ਼ਨ ਨੰਬਰ ਪਚਵੰਜਾ ਦੇ ਲਈ ਉੱਤਰ ਦੇ ਦਿਓ ਜੀ। ਜੀ, ਸੋ ਜਿਨ੍ਹਾਂ ਦਾ ਉੱਤਰ ਆਇਆ ਹੈ ਜੀ ਬੀ ਝਲਕਾਰੇ ਬਿਲਕੁਲ ਸਹੀ ਹੈ, ਉੱਨੀ ਸੌ ਇਕਵੰਜਾ ਦੇ ਵਿੱਚ ਪ੍ਰਕਾਸ਼ਿਤ ਹੋਇਆ ਤੇ ਇਸ ਵਿੱਚ ਚਾਰ ਇਕਾਂਗੀਆਂ ਹਨ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ ਛਪੰਜਾ। ਹਾਂਜੀ, ਉਹ ਕਾਲਜ ਜਿੱਥੇ ਈਸ਼ਵਰ ਚੰਦਰ ਨੰਦਾ ਨੇ ਐਮ ਏ ਅੰਗਰੇਜ਼ੀ ਅਵਲ ਰਹਿ ਕੇ ਪਾਸ ਕੀਤੀ। Option A Mahindra college Lahore, Mahinder Singh college Lahore, B ਸਰਕਾਰੀ college Multan, C government college Multan ਤੇ ਡੀ ਐਫ ਸੀ ਕਾਲਜ ਲਾਹੌਰ। ਹਾਂਜੀ, ਪ੍ਰਸ਼ਨ ਨੰਬਰ ਛਪੰਜਾ ਦੇ ਲਈ ਉੱਤਰ ਦੇ ਦਿਓ ਜੀ।
ਜੀ। ਸੋ ਇੱਥੇ ਜਿਨ੍ਹਾਂ ਦਾ ਉੱਤਰ ਆ ਰਿਹਾ ਹੈ ਜੀ ਡੀ ਬਿਲਕੁਲ ਸਹੀ ਹੈ। F F C college Lahore ਤੋਂ ਉਹਨਾਂ ਨੇ ਐਮ ਏ ਦੀ ਡਿਗਰੀ ਅੰਗਰੇਜ਼ੀ ਦੀ ਅਵਲ ਰਹਿ ਕੇ ਪਾਸ ਕੀਤੀ। ਨੈਕਸਟ ਜੀ, ਪ੍ਰਸ਼ਨ ਨੰਬਰ ਸਤਵੰਜਾ, ਕਿਹੜੇ ਸਾਲ ਵਿੱਚ ਲਿਸ਼ਕਾਰੇ ਇਕਾਂਗੀ ਸੰਗ੍ਰਹਿ ਪ੍ਰਕਾਸ਼ਿਤ ਹੋਇਆ? ਆਪਸ਼ਨ ਏ ਉੱਨੀ ਸੌ ਇਕਵੰਜਾ, ਬੀ ਉੱਨੀ ਸੌ ਇਕਹੱਤਰ, ਸੀ ਉੱਨੀ ਸੌ ਛਿਆਹਠ ਤੇ ਡੀ ਉੱਨੀ ਸੌ ਤਰਵੰਜਾ। ਹਾਂਜੀ, ਪ੍ਰਸ਼ਨ ਨੰਬਰ ਸਤਵੰਜਾ ਦੇ ਲਈ ਉੱਤਰ ਕਰ ਦਿਓ ਜੀ। ਜੀ, ਸੋ ਇੱਥੇ ਜਿਨ੍ਹਾਂ ਦਾ ਉੱਤਰ ਆਇਆ ਹੈ ਜੀ ਡੀ ਉੱਨੀ ਸੌ ਤਰਵੰਜਾ ਬਿਲਕੁਲ ਸਹੀ ਆਨਸਰ ਹੈ। ਲਿਸ਼ਕਾਰੇ ਜਿਹੜਾ ਇਕਾਂਗੀ ਸੰਗ੍ਰਹਿ ਉਹ ਉੱਨੀ ਸੌ ਤਰਵੰਜਾ ਦੇ ਵਿੱਚ ਆਇਆ ਤੇ ਇਸ ਵਿੱਚ ਦੇ ਵਿੱਚ ਇਸ ਵਿੱਚ ਵੀ ਚਾਰ ਇਕਾਂਗੀਆਂ ਸ਼ਾਮਲ ਹਨ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ ਅਠਵੰਜਾ, ਕਿਹੜੇ ਸਾਲ ਚਮਕਾਰੇ ਇਕਾਂਗੀ ਸੰਗ੍ਰਹਿ ਪ੍ਰਕਾਸ਼ਿਤ ਹੋਇਆ? ਆਪਸ਼ਨ ਏ ਉੱਨੀ ਸੌ ਤਰਵੰਜਾ, ਬੀ ਉੱਨੀ ਸੌ ਪਚਵੰਜਾ, ਸੀ ਉੱਨੀ ਸੌ ਛਿਆਹਠ ਤੇ ਡੀ ਉੱਨੀ ਸੌ ਸੱਠ। ਹਾਂਜੀ, ਪ੍ਰਸ਼ਨ ਨੰਬਰ ਅਠਵੰਜਾ ਦੇ ਲਈ ਉੱਤਰ ਦੇ ਦਿਓ ਜੀ ਕਿ ਜਿਹੜਾ ਚਮਕਾਰੇ ਇਕਾਂਗੀ ਸੰਗ੍ਰਹਿ ਹੈ ਉਹ ਕਦੋਂ ਪ੍ਰਕਾਸ਼ਿਤ ਹੋਇਆ? ਸੋ ਇੱਥੇ ਉੱਤਰ ਸੀ ਕਰਨ ਵਾਲੇ ਬਿਲਕੁਲ ਸਹੀ ਹਨ, ਉੱਨੀ ਸੌ ਛਿਆਹਠ ਜਾਂ ਚੌਂਹਠ ਜਿਹੜਾ ਉੱਤਰ ਹੈ ਇਸ ਦਾ ਮਿਲਦਾ ਹੈ। ਸੋ ਇਹਦੇ ਵਿੱਚ ਵੀ ਚਾਰ ਇਕਾਂਗੀਆਂ ਹੀ ਸ਼ਾਮਲ ਹਨ। ਸੋ ਆਪਸ਼ਨ ਸੀ ਬਿਲਕੁਲ ਕਰੈਕਟ ਹੈ ਜੀ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ ਉਨਾਹਠ, ਸਾਰੇ ਦੇ ਸਾਰੇ ਨਾਟਕ ਨਾਮ ਹੇਠ ਨਾਟਕਾਂ ਦਾ ਸੰਪਾਦਨ ਕਿਸਨੇ ਕੀਤਾ? Option A Sant Singh Sekhon, B Nora Richard, C Harcharan Singh ਤੇ ਡੀ ਗੁਰਚਰਨ ਸਿੰਘ ਤਾਲਿਬ। ਹਾਂਜੀ, ਪ੍ਰਸ਼ਨ ਨੰਬਰ ਉਨਾਹਠ ਦੇ ਲਈ ਉੱਤਰ ਦੇ ਦਿਓ ਜੀ ਕਿ ਸਾਰੇ ਦੇ ਸਾਰੇ ਜਿਹੜੇ ਨਾਟਕ ਹੈ ਉਸ ਨਾਮ ਹੇਠ ਕਿਹਨਾਂ ਨੇ ਸੰਪਾਦਿਤ ਕਰਵਾਇਆ ਜੀ। ਸੋ ਜਿਨ੍ਹਾਂ ਨੇ ਇੱਥੇ ਉੱਤਰ ਸੀ ਕੀਤਾ ਹੈ ਜੀ ਬਿਲਕੁਲ ਸਹੀ ਹੈ। ਹਰਚਰਨ ਸਿੰਘ ਨੇ ਉੱਨੀ ਸੌ ਇਕਹੱਤਰ ਈਸਵੀ ਦੇ ਵਿੱਚ ਜਿਹੜਾ ਸੰਪਾਦਿਤ ਕਰਵਾਇਆ। ਸੋ ਪ੍ਰਸ਼ਨ ਨੰਬਰ ਉਨਾਹਠ ਦੇ ਲਈ ਸੀ ਆਪਸ਼ਨ ਬਿਲਕੁਲ ਕਰੈਕਟ ਹੈ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ ਸੱਠ, ਈਸ਼ਵਰ ਚੰਦਰ ਨੰਦਾ ਦੀ ਮੌਤ ਕਦੋਂ ਹੋਈ? ਆਪਸ਼ਨ ਏ ਤਿੰਨ ਸਤੰਬਰ ਉੱਨੀ ਸੌ ਛਿਆਹਠ, ਬੀ ਤਿੰਨ ਸਤੰਬਰ ਉੱਨੀ ਸੌ ਚੌਂਹਠ, ਸੀ ਤੀਹ ਸਤੰਬਰ ਅਠਾਰਾਂ ਸੌ ਬਾਨਵੇਂ ਜਾਂ ਡੀ ਤੀਹ ਸਤੰਬਰ ਉੱਨੀ ਸੌ ਇਕਵੰਜਾ। ਹਾਂਜੀ, ਪ੍ਰਸ਼ਨ ਨੰਬਰ ਸੱਠ ਦੇ ਲਈ ਉੱਤਰ ਦੇ ਦਿਓ ਜੀ। ਆਪਣੀ ਅੱਜ ਦੀ ਕਲਾਸ ਦਾ ਆਖਰੀ ਪ੍ਰਸ਼ਨ ਹੈ ਜੀ ਇਹ। ਹਾਂਜੀ, ਸੋ ਇੱਥੇ ਜਿਨ੍ਹਾਂ ਨੇ ਉੱਤਰ ਕੀਤਾ ਹੈ ਜੀ ਇਹ ਬਿਲਕੁਲ ਸਹੀ ਹੈ। ਤਿੰਨ ਸਤੰਬਰ ਉੱਨੀ ਸੌ ਛਿਆਹਠ ਈਸਵੀ ਦੇ ਵਿੱਚ ਉਹਨਾਂ ਦੀ ਜਿਹੜੀ ਮੌਤ ਹੈ ਉਹ ਹੋ ਜਾਂਦੀ ਹੈ।
ਸੋ ਇਹ ਸੀ ਜੀ ਆਪਣੀ ਅੱਜ ਦੀ ਕਲਾਸ ਈਸ਼ਵਰ ਚੰਦਰ ਨੰਦਾ ਬਾਰੇ। ਆਪਣਾ ਜਿਹੜਾ ਇੱਕ ਰਾਈਟਰ ਹੈ ਹੋਰ ਕੰਪਲੀਟ ਹੁੰਦਾ ਹੈ ਜੀ। ਤਾਂ ਕੱਲ੍ਹ ਨੂੰ ਆਪਾਂ ਮਿਲਦੇ ਹਾਂ ਜੀ ਅਗਲੇ ਰਾਈਟਰ ਦੇ ਨਾਲ। ਕਿਸੇ ਦਾ ਕੋਈ ਸਵਾਲ, ਪ੍ਰਸ਼ਨ, ਕੋਈ ਸੁਝਾਅ ਹੈ ਤਾਂ ਉਹ ਦੱਸ ਸਕਦਾ ਹੈ ਜੀ, ਨਹੀਂ ਤਾਂ ਫਿਰ ਆਪਾਂ ਇੱਥੇ ਹੀ ਆਪਣੀ ਕਲਾਸ ਨੂੰ ਕਰਦੇ ਹਾਂ ਜੀ ਖਤਮ। ਫਿਰ ਕੱਲ੍ਹ ਨੂੰ ਮਿਲਾਂਗੇ ਜੀ ਸਾਢੇ ਛੇ ਵਾਲੀ ਵਿਆਕਰਣ ਦੀ ਕਲਾਸ ਤੇ ਸਾਢੇ ਸੱਤ ਵਜੇ ਅਗਲਾ ਜਿਹੜਾ ਨਾਟਕਕਾਰ ਜਾਂ ਇਕਾਂਗੀਕਾਰ ਉਹ ਕਰਾਂਗੇ। ਧੰਨਵਾਦ ਜੀ ਸਭ ਦਾ, ਧੰਨਵਾਦ, ਧੰਨਵਾਦ, ਬਹੁਤ ਬਹੁਤ ਧੰਨਵਾਦ ਜੀ। ਸੋ ਜੇ ਕੋਈ ਨਵਾਂ ਆਇਆ ਤਾਂ ਕਲਾਸ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਨਾ ਤਾਂ ਜੋ ਨਵੀਆਂ ਵੀਡੀਓ ਦੇ ਲਿੰਕਸ ਤੁਹਾਡੇ ਤੱਕ ਆਸਾਨੀ ਨਾਲ ਪਹੁੰਚ ਸਕਣ। ਬਿਲਕੁਲ ਜੀ ਬਿਲਕੁਲ, ਬਲਵੰਤ ਗਾਰਗੀ ਹੀ ਹੈ ਜੀ ਆਪਣੇ ਅਗਲੇ ਨੈਕਸਟ ਇਕਾਂਗੀਕਾਰ ਤੇ ਨਾਟਕਕਾਰ। ਬਲਵੰਤ ਗਾਰਗੀ ਕਰਾਂਗੇ ਜੀ ਕੱਲ੍ਹ ਨੂੰ, ਬਿਲਕੁਲ ਉਹੀ ਬਣਦੇ ਹੈ ਆਪਣੇ ਅਗਲੀ ਲਾਈਨ ਵਾਈਜ਼। ਹਾਂਜੀ, ਓਕੇ ਜੀ, ਓਕੇ, ਧੰਨਵਾਦ ਜੀ। ਹਾਂਜੀ, ਸੋ ਕਲਾਸ ਖਤਮ ਹੋਣ ਤੋਂ ਬਾਅਦ ਕਮੈਂਟਾਂ ਦੇ ਵਿੱਚ ਆਪਣੇ ਸੁਝਾਅ ਜ਼ਰੂਰ ਦਿਆ ਕਰੋ ਜੀ। ਲਾਈਵ ਚੈਟ ਹੈ ਜਿਹੜੀ ਉਹ ਲਾਈਵ ਦੇ ਵਿੱਚ ਹੀ ਰਹਿ ਜਾਂਦੀ ਹੈ। ਸੋ ਜੇ ਤੁਸੀਂ ਕਮੈਂਟ ਕਰੋਗੇ ਤਾਂ ਜਿਹੜੇ ਹੋਰ ਵਿਦਿਆਰਥੀ ਜੋ ਦੇਖਦੇ ਨੇ ਉਹਨਾਂ ਨੂੰ ਬਹੁਤ ਹੈਲਪ ਮਿਲੇਗੀ ਜੀ, ਕਿਉਂਕਿ ਜਿਹੜੇ ਕਮੈਂਟ ਹੈ ਉਹ ਜ਼ਰੂਰ ਸਾਰੇ ਧਿਆਨ ਨਾਲ ਪੜ੍ਹਦੇ ਨੇ ਵੀ ਇਸ ਕਲਾਸ 'ਤੇ ਕਿਸ ਤਰ੍ਹਾਂ ਦੇ ਕਮੈਂਟ ਆ ਜਿਹੜੇ ਉਹ ਕੀਤੇ ਹੋਏ ਆ। ਹਾਂਜੀ, ਮਿਲਦੇ ਹਾਂ ਜੀ ਫਿਰ ਕੱਲ੍ਹ ਨੂੰ ਸਾਢੇ ਛੇ ਤੇ ਸਾਢੇ ਸੱਤ ਵਾਲੀ ਕਲਾਸ ਦੇ ਵਿੱਚ। ਸਭ ਦਾ ਧੰਨਵਾਦ, ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।